ਸਰਗਮ
ਹਾਂ, ਉਹ ਛੱਡ ਯਾਰ, ਮੈਂ ਤੈਨੂੰ
ਮੈਂ ਤੈਨੂੰ ਮੋੜਦੇ ਨਹੀਂ ਸੀ, ਤੇਰੀ ਕਦਰ ਕਰਦਾ ਮੈਂ ਤਾਂ ਇਹ ਵਾਰ ਮੈਂ ਕਦਰ ਕਰਦਾ ਤੇਰੀ, ਤੇਰੀ ਕਦਰ ਕਰਦਾ,
ਮੈਂ ਵੀ ਤੇਰੀ ਕਦਰ ਕਰਕੇ ਸੁਣ ਲਾ। ਉਹਨੂੰ ਪੁੱਛੀ ਵੀ ਕਿੰਨੇ ਲਾਇਆ, ਉਹਦੇ ਕੋਲੇ ਖੰਮਸ ਲਾਇਆ, ਅਕਸਰ ਵਧਿਆ ਤੇਰੇ ਕੋਲੇ ਆ ਕੇ।
ਮੈਨੂੰ ਪਤਾ ਹੈ।
ਛੱਡ ਦੇ ਬੱਚਾ,
ਨਹੀਂ ਇਹਦਾ ਤਾਂ ਸੇ ਦਸੇ ਦਿਨਾਂ ਦਾ ਹੈ।
ਮੰਨ ਲਾ ਫਿਰ ਸਹੀ ਆ
ਨਹੀਂ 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 ਮੈਂ ਕਰ ਦੂੰਗਾ।
ਜਿਹੜੀ ਗੱਲ ਕਹਿਣਾ। ਹਲੋ, ਹਾਂਜੀ, ਨਹੀਂ ਛੱਡ ਦੇ, ਚੰਗਾ ਰਹੇਗਾ।
ਨਹੀਂ ਮੈਂ ਛੱਡ ਦਿੰਦਾ, ਮੈਂ ਕਹੂੰ ਨਹੀਂ, ਮੈਂ ਤੈਨੂੰ ਕਹਿੰਦਾ ਤੇਰੇ ਨਾਲ ਇੰਨਾ ਮਾਨ ਕਰੀਦਾ ਹੱਦੋਂ ਵੱਧ, ਜਦੋਂ ਕਹਿੰਦਾ ਤਾਂ ਫਿਰ ਨਹੀਂ ਮਾਨ ਰੱਖਦਾ ਤੇਰਾ ਮਾਨ ਤੇਰਾ ਰੱਖਦਾ।
ਇਹ ਜੇ ਤਾਂ ਮਾਨ ਰੱਖਦਾ ਤਾਂ ਤਾਂ ਐਂ ਕਹਦੇ ਵੀ ਬੱਚਾ ਛੱਡ ਦੇ, ਫਿਰ ਕੀ ਆ? ਤੂੰ ਤਾਂ ਤੂੰ ਇੱਕ ਲਕੀਰ ਪਾਈ ਬੈਠਾ, ਉਹਨੂੰ ਪੁੱਛ ਮੈਂ ਕਿੰਨਾ ਵਧਿਆ ਤੇਰੇ ਕੋਲ, ਤੂੰ ਦੱਸ ਮੈਨੂੰ।
ਇਹ ਇਹ ਤੇ ਇਹਦਾ ਜਵਾਕ ਹੈ, ਮੈਨੂੰ ਪਤਾ।
ਨਹੀਂ, ਆਉਂਦੀ ਵਾਰੀ ਤੜਕੇ ਮੈਂ ਇਹਨੂੰ ਸਿੱਧੇ ਰਾਹ ਦੇ,
ਕਹਿ ਫਿਰ ਗੱਲ, ਗੱਲ ਕਹਿ, ਕਹਿ ਗੱਲ,
ਫਿਰ
ਆਪਾਂ ਕਿਸੇ ਨੂੰ ਰਾਹ ਨਹੀਂ ਦਿੱਤਾ ਸੀ।
ਕਹਿ ਗੱਲ, ਗੱਲ ਕਹਿ ਦੇ ਯਾਰ, ਗੱਲ ਕਹਿ ਵੀ ਮੰਗੇ ਆਏ ਹੋ ਜੂ
ਕਹਿ ਤਾ ਤੇ ਮੈਂ ਤੈਨੂੰ ਕਹਤਾ ਜੋੜ ਸੌ ਦੋ ਹਜ਼ਾਰ ਛੋਟ ਆ, ਜੇ ਮੈਂ ਤੈਨੂੰ ਕਹਤਾ
ਹੈ। ਓਏ ਬਾਬਾ ਮੈਨੂੰ ਬਖਸ਼ ਦੇ, ਕਿਉਂ ਮੈਨੂੰ ਮਾਰਦਾ?
ਤੈਨੂੰ ਕਿਉਂ ਮਾਰਨਾ ਹੈ? ਮੈਂ ਗਾਹਕ ਨੇ ਲੈਣੀ ਹੈ।
ਦਸ ਗਿਆਰਾਂ ਦਿਨਾਂ ਦੀ ਸੂਈ ਅੱਜ, ਪੰਦਰਾਂ ਲੀਟਰ ਦੁੱਧ ਹੁਣ ਹਾਜ਼ਰ ਆ।
ਓਏ ਆ ਪ੍ਰਾਹੁਣਾ ਵੱਡਾ ਦਿੰਦਾ, ਇਹਨਾਂ ਨੂੰ ਤਾਂ ਐ ਆ ਵੀ ਡਿੱਗਦਾ ਹੀ ਆਵੇ, ਇਹਨਾਂ ਨੂੰ ਤਾਂ ਉਹ ਚੰਗਾ ਲੱਗਦਾ ਵੀ ਇਹ ਕੱਚਾ ਹੈਗਾ।
ਉਹ ਇਹ ਤਾਂ ਉਹੀ ਬੜਾ ਵੱਡਾ ਲੱਗਦਾ। ਹਾਂ
ਆ ਜਦੋਂ ਆਪਣੇ ਘਰੇ ਦੁੱਧ ਪੀ ਕੇ ਬੱਚੇ ਵੱਡੇ ਹੋ ਜਾਂਦੇ ਆ, ਇਹ ਕਹਿੰਦੇ ਮਹੀਨੇ ਦਾ ਹੋ ਗਿਆ, ਇਹਨਾਂ ਨੇ ਤੁਮਕਾ ਨਹੀਂ ਛੱਡਣਾ, ਇਹਨਾਂ ਨੇ ਇਹਨਾਂ ਦਾ ਡਿੱਕ ਡੋਲੇ ਖਾਣਿਆ ਕਟਰੂ ਨੇ।
ਹਾਂ ਹਾਂ ਗੱਲ ਹੈਗੀ ਹੈਗੀ।
ਦੱਸ ਫਿਰ
ਦੱਸਤਾ ਤੈਨੂੰ, ਦੱਸਤਾ
ਹੁਣ ਆਪਣੇ ਕੋਲ ਤਾਂ ਘਰੇ ਇਹ ਐਂ ਚੁੰਗੀ ਜਾਂਦਾ ਵੀ ਇਕੱਠੀ ਪਾਲਾਂਗੇ ਇਕੱਠੀ ਪਾਲਾਂਗੇ।
ਹੈ ਪਾ ਦੇ ਹਜ਼ਾਰ ਖੰਡ
ਨਾ ਹਜ਼ਾਰ ਖੰਡ ਨਾਲ
ਫਿਰ ਹੋਰ ਤਾਂ ਹੁਣ ਕੀ ਹੈ, ਮੈਂ ਤਾਂ ਸਿੱਧੀਆਂ ਗੱਲਾਂ
ਬੋਡੀ ਜੋੜਦੀ ਲੈ ਜਾ ਬਸ ਤੇਰੇ ਵਾਸਤੇ, ਬੋਡੀ ਜੋੜਦੀ ਬਸ।
ਹੈ।
ਹੋਰ
ਆ ਲੈ, ਜਾਂ ਤਾਂ ਭਾਜੂ ਤੇ ਜਾਂ ਖੜ ਜੂ।
ਮੈਂ
ਬੱਚਾ ਫੜਨਾ ਨਾ ਪਵੇ ਬੱਚਾ।
ਮੈਂ ਕਹਿੰਦਾ ਤੂੰ ਸੋਲਾਂ ਦੀ ਆ, ਸਤਾਰਾਂ ਦੀ ਕਰਕੇ ਛੱਡ।
ਨਹੀਂ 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 ਮੈਂ
ਨਹੀਂ ਨਹੀਂ ਫਿਰ
ਮੇਰੀ ਗੱਲ ਸੁਣੇਗਾ?
ਨਹੀਂ
ਮੈਂ ਪਤਾ ਕੀ ਆ, ਮੈਂ ਰੱਖਦਾ ਦੀਦ, ਮੈਂ ਤੂੰ ਹੱਥ ਦੇਤਾ। ਸੁਣ, ਕੋਈ ਇਹ ਨਹੀਂ ਵੀ ਆਪਾਂ ਕਿਸੇ ਗੱਲੋਂ ਆਏ ਆ, ਜਿਹੜੀ ਗੱਲ ਆ ਤੈਨੂੰ ਨਗਦ ਦਿੱਤਾ ਇੱਥੋਂ ਸਾਹਮਣੇ, ਕੋਈ ਇਹ ਨਹੀਂ ਵੀ ਮੈਂ ਪੰਜ ਚਾਰ ਹਜ਼ਾਰ ਕਮਾਈ ਜਾਂਦਾ,
ਉਹ ਤਾਂ ਤੇਰੀ ਗੱਲ
ਬਾਈ ਦੇਖ ਬਾਈ,
ਆਪਣਾ ਦੋ ਹਜ਼ਾਰ ਆਪਾਂ ਸਾਹਮਣੇ
ਉਹਦੇ ਨਾਲ ਤਾਂ ਸਹਿਮਤ ਆਪਾਂ,
ਇਹ ਇਹ ਇਹ
ਲੈਣਾ।
ਉਹ ਤਾਂ ਤੇਰੇ ਨਾਲ ਸਹਿਮਤ ਹੈ।
ਰਾਹ ਆਪਾਂ ਤੈਨੂੰ ਤੜਕੇ ਤੜਕੀ ਤੈਨੂੰ ਇਹ ਰਾਹ ਪਾਤੇ ਗੱਲਾਂ ਤੈਨੂੰ ਰਾਹ ਦੇਤਾ। ਹੋਰ ਆਪਾਂ
ਅੱਜ ਦਸਾਂ ਦਿਨਾਂ ਦਾ ਜੀ
ਹੁਣ ਤੂੰ ਮੇਰੀ ਮੰਨ ਲੈ, ਛੱਡ ਬੱਲੂ,
ਮੈਂ ਤਾਂ ਤੇਰੀ ਮੰਨੀ ਬੈਠਾ ਇੱਥੇ ਹੁਣੇ ਨੇ ਮੰਗੇ
ਹਜੇ ਮੈਂ ਮੈਲੇ ਤੇ ਨਹੀਂ ਲੱਗੀ,
ਛੱਡ ਦੇ,
ਉਹ ਬੰਦੇ ਆਪਣੇ ਉਹ ਵੀ ਲਿਆ ਦਲੇ, ਫਿਰ ਅਗਲਾ ਕਹਿੰਦੇ ਮੇਰਾ ਸਾਡਾ ਮਾਲ ਨਹੀਂ ਰੱਖਿਆ।
ਇਹ ਵੀ ਗੱਲ ਆ। ਸਾਢੇ ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਅੱਜ ਹਾਜ਼ਰ ਆ ਉਹ ਥੋੜਾ ਨਹੀਂ
ਛੱਡ ਦੇ,
ਇਹ ਉੱਥੇ ਹੁਣੇ ਮੰਗੇ ਬੱਚਾ ਨੇ ਹੱਥ ਫੜਦੇ ਸੋਹਣੇ ਨੀ ਲੱਗਦੇ ਆਪਾਂ ਦੋਨੇ।
ਹੁੰਦਾ। ਨਹੀਂ
ਛੱਡ ਇੱਕ ਮਿੰਟ, ਇੱਕ ਮਿੰਟ ਛੱਡ ਦੇ ਫਿਰ।
ਤੈਥੋਂ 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 ਸਾਵੇਂ ਬੰਦੇ ਤੋਂ ਦੁਬਾਰੇ ਖਿੱਚੀ ਜਾ ਕੇ ਉਹ ਗੱਲ ਫਿਰ ਲੋਟ ਨਹੀਂ ਲੱਗਦੀ।
ਇੱਧਰ ਆਓ, ਇੱਧਰ ਜਾਵੇ, ਗੱਲਾਂ ਨਾ ਕਰ, ਪਰੇ ਹੋ ਜਾ ਯਾਰ, ਇੱਕ ਇੱਕ ਮਿੰਟ ਹੁਣ ਪਰੇ ਹੋ ਜਾ।
ਉਹ ਹੋ ਜਾਗੇ ਮਹਾ।
ਭਾਈ ਹੁਣ ਬੋਲ ਨਾ, ਇੱਧਰ ਆ ਵੀ। ਓ ਯਾਰ ਇੱਕ ਮਿੰਟ ਭਾਈ ਨਾ ਕਰ, ਦੇਖ ਹੈ ਉਹੀ ਗੱਲ ਹੋ ਗਈ। ਜਾ ਉਹ ਪਿੱਛੇ ਤਾਂ ਹਟ ਜਾ ਹੁਣ, ਉਹ ਤੂੰ ਤਿਲਕ ਨਾ ਜਾਈ, ਪਿੱਛੇ ਹੋ ਜਾ।
ਉਹ ਹੋ ਜਾਗੇ ਮਹਾ।
ਜਾਂ ਤਾਂ ਤੂੰ ਭਾਜੀ ਤੇ ਹਲੇ ਚੁੱਪ ਕਰ।
ਜੇ ਤਾਂ ਮੇਰੀ ਰੱਖਦਾ, ਹਲੋ, ਹੋਰ ਤੂੰ ਮੇਰੀ ਦੋ ਹਜ਼ਾਰ ਪਿੱਛੇ ਬੈਠ, ਪਰੇ ਹਟ ਜਾ ਤੂੰ।
ਬੰਨ ਬਸ ਤੇ ਬੰਨ ਮੈਂ ਤੇਰੀ ਤੇਰੀ ਇੱਜ਼ਤ ਕਰਦਾ ਮੈਂ
ਮੈਂ ਨਹੀਂ ਯਾਰ, ਮੈਂ ਨਹੀਂ ਪੰਜੀ ਦਿੰਦਾ।
ਹੋਰ ਦਿੱਤਾ ਨਹੀਂ ਕਿਸੇ ਨੂੰ। ਦਸਾਂ ਦਿਨਾਂ ਦਾ ਅੱਜ ਸਹੀ ਪੂਰੇ ਦਸਾਂ ਦਿਨਾਂ ਦਾ।
ਮੰਗੇ ਨੂੰ ਰਾਹ ਦੇ
ਮੈਂ ਨਾ ਇੱਧਰ ਹੋ ਜਾ। ਹਾਂ ਹਾਂ, ਐਂ ਜੇ ਕਰੀ
ਛਿੱਟਾ ਤੈਨੂੰ ਪਤਾ ਹੀ ਆ ਭਾਈ ਯਾਰ।
ਹੱਕਾ ਵਰਗਾ ਕੇ ਦਾ ਤਾਂ
ਕਹਿੰਦਾ ਤੇਰੇ ਵਾਲੀ ਬੂਰੀ ਨਹੀਂ ਲਈ, ਤੇਰੇ ਵਾਲੀ ਬੂਰੀ ਮੈਂ ਕਿਹੜੇ ਹਿਸਾਬ ਨਾਲ ਲੈਂਦਾ? ਤੂੰ ਤਾਂ ਕਹਿੰਦਾ ਲੱਖ ਤੋਂ ਅੰਦਰ ਲੈ।
ਬਾਈ, ਤੈਨੂੰ ਅਗਲਾ ਰਾਹ ਦੇ ਦਿੰਦਾ, ਗੱਲ ਕਰ ਹੁਣ ਨਹੀਂ ਮੰਨਦਾ ਤਾਂ ਉਹ ਨਾ ਮੰਨਣ, ਬੁਰੀ ਵਿਕੀ ਕਿੱਥੇ ਇਹ ਵੀ ਦੇਖ।
ਹੂੰ ਲੱਖ ਤੋਂ ਅੰਦਰ ਹੁਣ ਤੂੰ ਦੇਖ ਲੈ ਬਾਈ, ਉਹ ਦੂਜੇ ਅਠਾਰਾਂ ਦੀ ਬਿਨਾਂ ਨਕਰਾਈ ਤੋਂ ਫੜ ਕੇ ਲੈ ਜਾਂਦੇ ਸੀ, ਮੁੜ ਕੇ ਫਿਰ ਬੰਦਾ ਯਾਰ ਹੁਣ ਤੁਹਾਡਾ ਸੀ, ਮੈਂ ਕਿਹਾ ਹੁਣ ਮੈਂ ਸੋਲਾਂ ਦੀ ਦੇਤੀ ਉਧਰ ਬਿਨਾਂ ਨਕਰਾਈ ਤੋਂ, ਕਹਿੰਦੇ ਫੜਾ ਅਠਾਰਾਂ, ਮੈਂ ਕਿਹਾ ਨਾ ਯਾਰ ਹੁਣ ਜਦੋਂ ਬਾਬਾ ਗੱਲ ਹੀ ਐਵੇਂ ਨਕਰਾਈ
ਮੈਨੂੰ ਪਤਾ ਸੀ, ਮੁੜ ਕੇ ਖਿੱਚੀ ਤਾਂ ਗਏ ਨੇ।
ਨਾ ਨਾ ਨਾ, ਅੱਜ ਤਾਂ ਮੈਂ ਛੱਡ ਦੂੰ ਤੇ ਕੱਲ ਨੂੰ ਕੱਲ ਨੂੰ ਵੀ ਇਹਨਾਂ ਨੇ ਵੇਚਣੀ ਹੈ, ਕੱਲ ਨੂੰ ਅਗਲੇ ਕਹਿਣਗੇ ਯਾਰ ਉਹਦੇ ਮੇਰੀ ਉਸ ਗੱਲ ਪਿੱਛੇ।
ਪਿੱਛੇ ਮੈਂ ਭੈਣ ਜਮਾ ਮੈਂ ਨਹੀਂ ਇਹ ਉਹੀ ਤਾਂ ਗੱਲ ਆ। ਉਹਨੇ ਹੋਰ ਗਾਹਕ ਸੀ, ਮੈਂ ਕਿਹਾ ਹੁਣ ਤਾਂ ਇਹਨਾਂ ਨੂੰ ਦੇਊਂਗਾ, ਪਹਿਲਾਂ ਤੁਸੀਂ ਨਗਰੇ ਕਰੀ ਗਏ, ਮੁੜ ਕੇ ਉਵੇਂ ਜੇਕਰ ਲਿਜਾਣ।
ਇਹ ਤੇਰੀ ਇੱਛਾ
ਦੁੱਧ ਤਾਂ ਪੀ ਕੇ ਦੇਖ ਲਾ,
ਤੂੰ ਤੂੰ ਖਾਇਆ ਹੋਗਾ ਮੈਂ
ਦੁੱਧ ਪੀ ਲਾ, ਕੀ ਆ ਤੇਰਾ ਦਿਮਾਗ ਸਹੀ ਹੋ ਜੇ।
ਹਾਂ, ਦੁੱਧ ਹੀ ਮਿੱਠਾ ਹੋਵੇ ਮੈਂ ਦਾ।
ਹਾਂ
ਕੀ।
ਜਦੋਂ ਮਾਰਿਆ ਨਾ ਦੱਬ ਕੇ ਧਾਰ ਮਾਰੀ ਜਾਨ ਵਾਲੇ ਨੇ ਲੈ ਉਰੇ।